ਹੱਜ ਕਰਨ ਗਏ ਕਰੀਬ ਹਜ਼ਾਰ ਸ਼ਰਧਾਲੂਆਂ ਦੀ ਮੌਤ ਦੀ ਜਾਣਕਾਰੀ ਆਈ ਸਾਹਮਣੇ। ਗਰਮੀ ਦੇ ਕਹਿਰ ਨੇ ਲਿੱਤੀ ਕਰੀਬ ਹਜ਼ਾਰ ਸ਼ਰਧਾਲੂਆਂ ਦੀ ਜਾਨ। ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਅਠਾਹਠ ਭਾਰਤੀ ਸ਼ਰਧਾਲੂ ਵੀ ਸ਼ਾਮਲ। ਮੱਕਾ ਜਾਣ ਵਾਲਿਆਂ ਦੇ ਲਈ ਅਹਿਮ ਜਾਣਕਾਰੀ ਆਈ ਸਾਹਮਣੇ। ਮੁਸਲਮਾਨਾਂ ਦੇ ਸਭ ਤੋਂ ਪਵਿੱਤਰ ਸਥਾਨਾਂ ਦੇ ਵਿੱਚੋਂ ਇੱਕ ਮੱਕਾ ਵਿੱਚ ਹੱਜ ਕਰਨ ਗਏ ਛੇ ਸੌ ਪੰਤਾਲੀ ਸ਼ਰਧਾਲੂਆਂ ਦੀ ਭਿਆਨਕ ਗਰਮੀ ਕਰਕੇ ਮੌਤ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਹਨਾਂ ਦੇ ਵਿੱਚ ਅਠਾਹਠ ਭਾਰਤੀ ਵੀ ਸ਼ਾਮਲ ਨੇ। ਸਾਊਦੀ ਅਰਬ ਦੇ ਡਿਪਲੋਮੈਟ ਨੇ ਇਹ ਜਾਣਕਾਰੀ ਸਾਂਝੀਆਂ ਕਰਦਿਆਂ ਦੱਸਿਆ ਕਿ ਇਸ ਸਾਲ ਹੱਜ ਯਾਤਰਾ ਦੌਰਾਨ ਅਠਾਹਠ ਭਾਰਤੀ ਨਾਗਰਿਕਾਂ ਦੀ ਮੌਤ ਹੋ ਚੁੱਕੀ ਹੈ, ਜਿਸ ਨਾਲ ਮੌਤਾਂ ਦੀ ਗਿਣਤੀ ਦੇ ਵਿੱਚ ਹੁਣ ਜਿਹੜਾ ਅੰਕੜਾ ਹੈ ਉਹ ਹਜ਼ਾਰ ਤੱਕ ਪਹੁੰਚ ਚੁੱਕਿਆ ਹੈ। ਡਿਪਲੋਮੈਟ ਦਾ ਇਹ ਵੀ ਕਹਿਣਾ ਹੈ ਕਿ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਲਗਭਗ ਅਠਾਹਠ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਕੁਝ ਦੀ ਮੌਤ ਕੁਦਰਤੀ ਕਾਰਨਾਂ ਕਰਕੇ ਹੋਈ ਹੈ ਅਤੇ ਬਹੁਤ ਸਾਰੇ ਬਜ਼ੁਰਗ ਸ਼ਰਧਾਲੂ ਵੀ ਇਹਦੇ ਵਿੱਚ ਸ਼ਾਮਲ ਸੀ। ਕੁਝ ਦੀ ਮੌਤ ਮੌਸਮ ਕਰਕੇ ਵੀ ਹੋਈ ਹੈ, ਕਿਉਂਕਿ ਗਰਮੀ ਦਾ ਪਾਰਾ ਕਾਫੀ ਜ਼ਿਆਦਾ ਵੱਧਦਾ ਹੋਇਆ ਨਜ਼ਰ ਆਇਆ ਹੈ। ਸੋ ਅਨੁਮਾਨ ਹੈ ਕਿ ਇਹ ਨਵਾਂ ਅੰਕੜਾ ਹੈ ਕਿ ਜਿਹੜੀ ਮੌਤ ਮੌਤਾਂ ਦੀ ਹੁਣ ਫਿਲਹਾਲ ਜਾਣਕਾਰੀ ਹੈ ਉਹ ਹਜ਼ਾਰ ਦੇ ਕਰੀਬ ਸਾਹਮਣੇ ਆ ਰਹੀ ਹੈ। ਨਵਾਂ ਅੰਕੜਾ ਉਦੋਂ ਸਾਹਮਣੇ ਆਇਆ ਜਦੋਂ ਅਰਬ ਡਿਪਲੋਮੈਟਾਂ ਨੇ ਜਾਣਕਾਰੀ ਦਿੱਤੀ ਕਿ ਹੱਜ ਦੌਰਾਨ ਸਾਢੇ ਪੰਜ ਸੌ ਮੌਤਾਂ ਦਰਜ ਕੀਤੀਆਂ ਗਈਆਂ ਨੇ। ਇਸ ਅੰਕੜੇ ਦੇ ਵਿੱਚ ਤਿੰਨ ਸੌ ਤੇਈ ਮਿਸਰੀ ਲੋਕ ਸ਼ਾਮਲ ਸੀ, ਸੱਠ ਜਾਰਡਨ ਵਾਸੀ ਸ਼ਾਮਲ ਸੀ, ਅਠਾਹਠ ਭਾਰਤੀ ਵਾਸੀ ਦੱਸੇ ਜਾ ਰਹੇ ਨੇ ਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਸਾਰੇ ਮਿਸਰੀਆਂ ਦੀ ਮੌਤ ਗਰਮੀ ਕਰਕੇ ਹੋਈ ਹੈ। ਇੰਡੋਨੇਸ਼ੀਆ, ਈਰਾਨ, ਸਨੇਗਲ, ਟਿਊਨੀਸ਼ੀਆ ਤੇ ਇਰਾਕ ਦੇ ਖੁਦ ਮੁਖਤਿਆਰ ਕੁਰਦਿਸਤਾਨ ਖੇਤਰ ਨੇ ਵੀ ਮੌਤਾਂ ਦੀ ਪੁਸ਼ਟੀ ਕਰ ਦਿੱਤੀ ਹੈ। ਹਾਲਾਂਕਿ ਕਈ ਮਾਮਲਿਆਂ ਦੇ ਵਿੱਚ ਅਧਿਕਾਰੀਆਂ ਨੇ ਕਾਰਨ ਸਪਸ਼ਟ ਰੂਪ ਦੇ ਵਿੱਚ ਨਹੀਂ ਦੱਸਿਆ, ਪਰ ਜਿਹੜਾ ਅੰਕੜਾ ਉਹ ਹਜ਼ਾਰ ਦੇ ਕਰੀਬ ਪਹੁੰਚ ਚੁੱਕਿਆ, ਜਿਹਦੇ ਵਿੱਚ ਅਠਾਹਠ ਭਾਰਤੀ ਸ਼ਾਮਲ ਦੱਸੇ ਜਾ ਰਹੇ ਨੇ। ਤਾਂ ਦੋ ਸੌ ਤੋਂ ਵੱਧ ਸ਼ਰਧਾਲੂਆਂ ਦੀ ਮੌਤ ਪਿਛਲੇ ਸਾਲ ਹੋਈ ਸੀ, ਜਿਨ੍ਹਾਂ ਚੋਂ ਜ਼ਿਆਦਾਤਰ ਇੰਡੋਨੇਸ਼ੀਆ ਦੇ ਸੀ। ਸਾਊਦੀ ਅਰਬ ਨੇ ਮੌਤਾਂ ਬਾਰੇ ਜਾਣਕਾਰੀ ਜਾਰੀ ਨਹੀਂ ਕੀਤੀ। ਹਾਲਾਂਕਿ ਇਕੱਲੇ ਐਤਵਾਰ ਨੂੰ ਹੀਟ ਐਗਜ਼ਹੋਸ਼ਨ ਦੇ ਸਤਾਈ ਸੌ ਤੋਂ ਵੱਧ ਮਾਮਲਿਆਂ ਦੀ ਰਿਪੋਰਟ ਦਰਜ ਕੀਤੀ ਗਈ ਹੈ। ਭਾਰਤੀ ਮੌਤਾਂ ਦੀ ਪੁਸ਼ਟੀ ਕਰਨ ਵਾਲੇ ਡਿਪਲੋਮੈਟ ਨੇ ਵੀ ਦੱਸਿਆ ਕਿ ਕੁਝ ਭਾਰਤੀ ਸ਼ਰਧਾਲੂ ਵੀ ਲਾਪਤਾ ਨੇ, ਪਰ ਸਹੀ ਗਿਣਤੀ ਦੇਣ ਤੋਂ ਉਹਨਾਂ ਨੇ ਇਨਕਾਰ ਕਰ ਦਿੱਤਾ ਹੈ। ਸੋ ਇਹ ਹਰ ਸਾਲ ਵਾਪਰਦਾ ਹੈ, ਇਹ ਨਹੀਂ ਕਹਿ ਸਕਦੇ। ਉਹਨਾਂ ਦਾ ਕਹਿਣਾ ਹੈ ਕਿ ਇਸ ਸਾਲ ਇਹ ਅਸਧਾਰਨ ਤੌਰ ਤੇ ਜ਼ਿਆਦਾ ਹੈ, ਇਹ ਪਿਛਲੇ ਸਾਲ ਦੇ ਸਮਾਨ ਹੈ, ਪਰ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਾਣਕਾਰੀ ਮਿਲ ਸਕਦੀ ਹੈ, ਜੋ ਕਿ ਮੀਡੀਆ ਦੇ ਨਾਲ ਜਲਦ ਸਾਂਝੀ ਕਰਨਗੇ।